ਕਿ ਲਿਪਸਟਿਕਾਂ ਬਾਹਰ ਰੱਖ ਤੀਆਂ ਤੇ ਤੁਸੀਂ ਕਹਿੰਦੇ ਹੋ ਵੀ ਇਹ ਨਹੀਂ ਲਾਉਣੀਆਂ, ਨਹੀਂ ਲਾਉਣੀਆਂ।
ਅੱਛਾ ਜੀ।
ਵੀ ਮੈਂ ਘਰੇ ਬਣਾ ਕੇ ਦੇਊਂ ਤੇ ਇਹਨਾਂ ਨਾਲ ਤੁਹਾਡੇ ਬੁੱਲ ਖਰਾਬ ਹੋਣਗੇ। ਆਹ ਪਈਆਂ ਸਾਰੀਆਂ ਤੇ ਇਹਨਾਂ ਨਾਲ ਦੀ ਬਣਾ ਕੇ ਦਿਖਾਓ ਅੱਜ।
ਇਹ ਤਾਂ ਬਾਹਲੀਆਂ ਮਾੜੀਆਂ ਹੁੰਦੀਆਂ ਨੇ, ਨਾਲ ਤਾਂ ਕਈ ਮੇਰੇ ਭੈਣਾਂ ਦੇ ਜਾਂ ਭਰਾ ਇਹਨਾਂ ਨੂੰ ਯੂਜ਼ ਕਰ ਲੈਂਦੇ ਆ ਤੇ ਲਿਪਸਟਿਕ ਇਹੋ ਜਿਹੀ ਹੁੰਦੀ ਆ, ਪਤਾ ਨਹੀਂ ਕੀ ਕੈਮੀਕਲ ਪਾਇਆ ਹੁੰਦਾ। ਬੇਅੰਤ ਯਾਰ, ਇਹਦੇ ਨਾਲ ਕੀ ਹੁੰਦਾ, ਇੱਥੋਂ ਆਪਣੇ ਬੁੱਲ ਜਿਹੇ ਵੀ ਖਰਾਬ ਹੋ ਜਾਂਦੇ ਆ, ਲਿਪਸ ਖਰਾਬ ਹੋਣ ਲੱਗੇ ਨੇ। ਇਹਨਾਂ ਨੂੰ ਤੁਸੀਂ ਸਿੱਟੋ ਪਰੇ। ਤੁਹਾਨੂੰ ਮੈਂ ਬਹੁਤ ਵਧੀਆ ਚੀਜ਼ ਬਣਾਉਣੀ ਦਿਖਾਊਂਗਾ। ਕੀਹਤੋਂ ਬਣੂਗੀ ਪਤਾ ਹੈ? ਸਿਰਫ ਇੱਕ ਫਰੂਟ ਤੋਂ ਬਣੂਗੀ। ਜਿਵੇਂ ਇਹਦਾ ਰੰਗ ਕਲਰ ਹੈ, ਉਸ ਤਰ੍ਹਾਂ ਤੁਹਾਡੇ ਲਿਪਸ ਦਾ ਕਲਰ ਹੋ ਜਾਊਗਾ। ਇਹ ਤਾਂ ਐਡੀ ਤਗੜੀ ਚੀਜ਼ ਹੈ ਵੀ ਅੰਦਰੋਂ ਵੀ ਖੂਨ ਵਧਾ ਦਿੰਦੀ ਹੈ। ਜੇ ਤੁਸੀਂ ਇਹਦੀ ਵਾਰ-ਵਾਰ ਲਾ ਕੇ ਯੂਜ਼ ਕਰੋਗੇ ਇਹਨੂੰ, ਤਾਂ ਤੁਹਾਨੂੰ ਵਰਤੋਂ ਕਰਨ ਦੀ ਲੋੜ ਹੀ ਨਹੀਂ ਪੈਣੀ। ਆਪੇ ਲਿਪਸ ਦਾ ਰੰਗ ਜਿਹੜਾ ਕਲਰ ਹੋ ਜਾਊਗਾ, ਬਿਲਕੁਲ ਗੁਲਾਬੀ ਲੱਗਣ ਲੱਗ ਜਾਣਗੇ, ਚਮਕਦਾਰ ਬਣ ਜਾਣਗੇ, ਬਹੁਤ ਸੋਹਣੇ ਹੋ ਜਾਣਗੇ, ਨਾ ਫਟਣਗੇ ਤੇ ਨਾ ਤੁਹਾਡੇ ਸਿੱਕਰੀ ਜਿਹੀ ਆਊਗੀ ਲਿਪਸ ਤੇ, ਬਹੁਤ ਵਧੀਆ ਚੀਜ਼ ਬਣ ਜਾਊਗੀ। ਆਜੋ ਫਿਰ ਮਿੱਤਰੋ, ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਬੇਅੰਤ ਨੂੰ ਵੀ ਬਣਾ ਕੇ ਦਿਖਾਉਣੇ ਆ, ਸੋਨੂੰ ਵੀ ਬਣਾ ਕੇ ਦਿਖਾਉਣੇ ਆ। ਸਿਰਫ ਫਰੂਟਾਂ ਤੋਂ ਲਿਪਸਟਿਕ ਬਣਾਵਾਂਗੇ, ਬਹੁਤ ਹੀ ਘੈਂਟ ਬਣੂਗੀ।
ਇਹ ਤਾਂ ਇੰਨਾ ਗੂੜ੍ਹਾ ਜੀ, ਕਦੇ ਤਾਂ ਮੈਂ ਫਿੱਕੀ ਲਾਉਣੀ ਆ, ਕਦੇ ਮੈਂ ਗੂੜ੍ਹੀ ਲਾਉਣੀ ਆ, ਉਹੋ ਜਿਹੀ ਬਣ ਜੂਗੀ?
ਇਹ ਬਹੁਤ ਤਗੜੀ ਬਣੂਗੀ। ਇਹਦੇ ਨਾਲ ਤੁਸੀਂ ਕਿੱਦਾਂ ਦਾ ਮਰਜ਼ੀ ਕਲਰ ਤੁਸੀਂ ਬਣਾ ਸਕਦੇ ਹੋ, ਗੂੜ੍ਹੀ ਵੀ ਕਰ ਸਕਦੇ ਹੋ, ਫਿੱਕੀ ਵੀ ਕਰ ਸਕਦੇ ਹੋ। ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਤਰੀਕਾ, ਕੱਲੀ ਇਹ ਕਲਰ ਦੀ ਨਹੀਂ, ਹੋਰ ਤਰੀਕੇ ਨਾਲ ਕਲਰ ਦੀ ਵੀ ਲਿਪਸਟਿਕ ਆਪਾਂ ਘਰੇ ਤਿਆਰ ਕਰ ਦਾਂਗੇ। ਜਿਹੜੇ ਮਰਜ਼ੀ ਫਰੂਟ ਦੀ ਕਰਨੀ ਹੋਵੇ, ਫਰੂਟ ਤੋਂ ਤਿਆਰ ਹੋ ਜੂਗੀ। ਇਹ ਕੈਮੀਕਲ ਹੁੰਦਾ ਹੈ, ਆਹ ਓਰੀਜਨਲ ਹੁੰਦੀ ਹੈ। ਜੇ ਕਿਸੇ ਮੇਰੇ ਭੈਣ ਭਰਾ ਨੇ ਇੱਕ ਵਾਰੀ ਬਣਾ ਕੇ ਇਹ ਲਾ ਲਈ, ਬਸ ਫੇਰ ਤਾਂ ਮਾਰਕੀਟ ਵਾਲੀਆਂ ਤੁਸੀਂ ਸਿੱਟ ਦੋਗੇ ਪਾਸੇ, ਬਸ ਆਹੀ ਵਰਤਿਆ ਕਰੋਗੇ। ਪੂਰੀ ਵਿਧੀ ਦੱਸ ਦਿੰਦੇ ਆ। ਸਭ ਤੋਂ ਪਹਿਲਾਂ ਤੁਸੀਂ ਇੱਕ ਚੁਕੰਦਰ ਲੈਣਾ, ਮਾਰਕੀਟ 'ਚ ਤੁਹਾਨੂੰ ਮਿਲ ਜੂਗਾ ਆਸਾਨੀ। ਚੰਗੀ ਤਰ੍ਹਾਂ ਧੋ ਕੇ, ਸਾਫ਼ ਕਰਕੇ, ਕੱਟ ਕੇ ਤੁਸੀਂ ਇਹਦਾ ਛਿਲਕਾ ਉਤਾਰ ਲੈਣਾ। ਫਿਰ ਇਹਨੂੰ ਤੁਸੀਂ ਕੱਦੂਕਸ ਕਰ ਲੈਣਾ। ਜੇ ਕੱਦੂਕਸ ਨਹੀਂ ਕਰਨਾ ਤਾਂ ਗ੍ਰਾਈਂਡਰ ਦੀ ਮਦਦ ਨਾਲ ਇਹਨੂੰ ਪੀਸ ਕੇ ਬਰੀਕ ਕਰ ਲੈਣਾ। ਆਜੋ ਮਿੱਤਰੋ, ਬਣੇ ਰਹੋ ਵੀਡੀਓ ਨਾਲ, ਸਾਰੀ ਵਿਧੀ ਦੱਸਦਾ ਕਿਵੇਂ ਬਣਦੀ ਹੈ, ਕਿਵੇਂ ਤਿਆਰ ਹੁੰਦੀ ਹੈ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਇਹਦੀਆਂ ਜਿਹੜੀਆਂ ਡੰਡੀਆਂ ਜਿਹੀਆਂ ਹੁੰਦੀਆਂ, ਇਹਨੂੰ ਸਾਫ਼ ਕਰ ਲੈਣਾ ਚੰਗੀ ਤਰ੍ਹਾਂ ਤੇ ਫਿਰ ਇਹਦਾ ਹੌਲੀ ਹੌਲੀ ਕਰਕੇ ਤੁਸੀਂ ਇਹਦਾ ਛਿਲਕਾ ਉਹ ਉਤਾਰ ਲੈਣਾ। ਲਓ ਜੀ, ਛਿੱਲਣ ਤੋਂ ਬਾਅਦ ਇਹਨੂੰ ਤੁਸੀਂ ਚੰਗੀ ਤਰ੍ਹਾਂ ਬਰੀਕ ਕੱਟ ਕੇ ਪੀਸ ਬਣਾ ਲੈਣੇ ਆ ਤਾਂ ਜੋ ਤੁਹਾਡਾ ਗ੍ਰਾਈਂਡਰ ਵਗੈਰਾ ਦੇ ਵਿੱਚ ਇਹ ਛੇਤੀ ਜਿਹੜਾ ਇਹਦਾ ਰਸ ਆਪਾਂ ਕੱਢ ਸਕੀਏ। ਤੇ ਇੱਕ ਹੋਰ ਮੈਂ ਭੈਣਾਂ ਭਰਾਵਾਂ ਨੂੰ ਜਾਣਕਾਰੀ ਦੇ ਦਿੰਦਾ, ਜਿਹੜਾ ਛਿਲਕਾ ਬਚ ਗਿਆ ਇਹਨੂੰ ਤੁਸੀਂ ਸਿੱਟਣਾ ਨਹੀਂ, ਇਹ ਵੀ ਤੁਹਾਨੂੰ ਬਹੁਤ ਵਧੀਆ ਕੰਮ ਦੇਊਗਾ। ਇਹਨੂੰ ਤੁਸੀਂ ਸੁਕਾ ਕੇ, ਛਿੱਲਣ ਤੋਂ ਬਾਅਦ ਚੰਗੀ ਤਰ੍ਹਾਂ ਕੱਟ ਕੇ ਇਸ ਤਰ੍ਹਾਂ ਤੁਸੀਂ ਇਹਨੂੰ ਬਰੀਕ ਕਰ ਲੈਣਾ ਤਾਂ ਜੋ ਤੁਹਾਡੇ ਗ੍ਰਾਈਂਡਰ ਦੇ ਵਿੱਚ ਚੰਗੀ ਤਰ੍ਹਾਂ ਇਹਦਾ ਆਪਾਂ ਰਸ ਕੱਢ ਸਕੀਏ। ਤੇ ਲਓ ਵੀ ਭੈਣੋ ਤੇ ਭਰਾਵੋ, ਇਹਨੂੰ ਆਪਾਂ ਪੀਸ ਕਰਕੇ ਬਰੀਕ ਕਰ ਲਿਆ ਤੇ ਜਿਹੜਾ ਆਹ ਛਿਲਕਾ ਬਚ ਜਾਂਦਾ ਇਹਨੂੰ ਤੁਸੀਂ ਭੈਣੋ ਤੇ ਭਰਾਵੋ ਸਿੱਟਣਾ ਨਹੀਂ, ਇਹਨੂੰ ਤੁਸੀਂ ਛਾਂ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲੈਣਾ। ਸੁਕਾ ਕੇ ਇਹਨੂੰ ਪੀਸ ਕੇ ਬਰੀਕ ਪਾਊਡਰ ਬਣਾ ਲੈਣਾ। ਜਿਹੜੇ ਤੁਹਾਡਾ ਮੱਥੇ ਦੇ ਵਿੱਚ ਤੁਸੀਂ ਸੰਧੂਰ ਭਰਦੀਆਂ ਮੇਰੀਆਂ ਭੈਣਾਂ, ਉਹਨਾਂ ਲਈ ਬਹੁਤ ਵਧੀਆ ਇਹਦਾ ਸੰਧੂਰ ਬਣੂਗਾ, ਬਹੁਤ ਵਧੀਆ ਕਲਰ ਬਣੂਗਾ। ਇਹਨੂੰ ਤੁਸੀਂ ਸਿੱਟਣਾ ਨਹੀਂ, ਇਹਨੂੰ ਵੀ ਤੁਸੀਂ ਇੱਕ ਸਾਈਡ ਦੇ ਉੱਤੇ ਰੱਖ ਲੈਣਾ। ਤੇ ਲਓ ਜੀ ਭੈਣੋ ਤੇ ਭਰਾਵੋ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕਰਕੇ ਇਹਦਾ ਜਿਹੜਾ ਜੂਸ ਆ ਉਹ ਕੱਢਾਂਗੇ। ਭੈਣੋ ਤੇ ਭਰਾਵੋ, ਚੰਗੀ ਤਰ੍ਹਾਂ ਆਪਾਂ ਇਹਦਾ ਪੇਸਟ ਜਿਹੜਾ ਤਿਆਰ ਕਰ ਲਿਆ। ਤੁਸੀਂ ਦੇਖ ਵੀ ਸਕਦੇ ਹੋ ਵੀ ਇਹਦਾ ਕਲਰ ਆ ਜਿਹੜਾ ਬਹੁਤ ਵਧੀਆ ਘੈਂਟ ਬਣ ਗਿਆ। ਤੇ ਹੁਣ ਆਪਾਂ ਇੱਕ ਛਾਨਣੀ ਦੀ ਜਾਂ ਜਾਲੀ ਦੀ ਮਦਦ ਨਾਲ ਤੁਸੀਂ ਕਰਨਾ, ਇਹਨੂੰ ਚੰਗੀ ਤਰ੍ਹਾਂ ਪੁਣ ਲੈਣਾ। ਇਸ ਤਰ੍ਹਾਂ ਇਹਦਾ ਰਸ ਕੱਢਣਾ ਤੇ ਥੋੜ੍ਹਾ ਥੋੜ੍ਹਾ ਇਹਨੂੰ ਦਬਾ ਲੈਣਾ। ਲਓ ਜੀ, ਆਪਾਂ ਜੂਸ ਜਿਹੜਾ ਉਹ ਕੱਢ ਲਿਆ ਚੁਕੰਦਰ ਦਾ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਇੱਕ ਕੌਲੀ ਆਪਾਂ ਜੂਸ ਦੀ ਭਰ ਲਈ। ਤੇ ਹੁਣ ਇਹਦਾ ਜਿਹੜਾ ਮਟੀਰੀਅਲ ਹੁੰਦਾ ਬਚਿਆ ਹੋਇਆ, ਕਈ ਮੇਰੀਆਂ ਭੈਣਾਂ ਕਹਿੰਦੇ ਵੀ ਇਹਨੂੰ ਵੀ ਸਿੱਟ ਦਿਓ, ਇਹ ਵੀ ਤੁਹਾਨੂੰ ਦੱਸਾਂਗੇ, ਇਹਨੂੰ ਵੀ ਤੁਸੀਂ ਸੁਕਾ ਸਕਦੇ ਹੋ, ਉਸੇ ਤਰ੍ਹਾਂ ਇਹਦਾ ਵੀ ਸੰਧੂਰ ਬਣ ਜਾਏ। ਜੇ ਤੁਸੀਂ ਇਹ ਤੋਂ ਨਹੀਂ ਸੁਕਾਉਣਾ, ਤਾਂ ਇਹਦੀ ਤੁਸੀਂ ਚਟਨੀ ਵੀ ਤਿਆਰ ਕਰ ਸਕਦੇ ਹੋ ਤੇ ਸਬਜ਼ੀ ਦੇ ਵਿੱਚ ਵੀ ਇਹ ਪਾ ਸਕਦੇ ਹੋ। ਜਿਹੜੀ ਕਿ ਆਪਣੀ ਤਰੀ ਹੈ, ਗ੍ਰੇਵੀ ਹੈ, ਉਹ ਵੀ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਬਣੂਗੀ। ਤੇ ਲਓ ਜੀ, ਹੁਣ ਆਪਾਂ ਜਿਹੜਾ ਜੂਸ ਕੱਢਿਆ ਹੋਇਆ, ਇਹਨੂੰ ਤੁਸੀਂ ਕੜਾਹੀਆ ਲੈ ਲੈਣਾ ਜਾਂ ਕੋਈ ਵੀ ਬਰਤਨ ਲੈ ਲੈਣਾ। ਲਓ ਜੀ, ਆਪਾਂ ਸਿਲੰਡਰ ਨੂੰ ਕਰਾਂਗੇ ਹੁਣ ਔਨ, ਉਦੋਂ ਤੱਕ ਅੱਗ ਤੇ ਇਹਨੂੰ ਰੱਖਾਂਗੇ ਜਦੋਂ ਤੱਕ ਇਹ ਗਾੜ੍ਹਾ ਨਾ ਹੋ ਜਾਵੇ। ਅੱਗ ਦਾ ਜਿਹੜਾ ਤਾਅ ਤੁਸੀਂ ਉਹ ਥੋੜ੍ਹਾ ਜਿਹਾ ਹਲਕਾ ਰੱਖਣਾ। ਲਓ ਜੀ, ਰਸ ਆਪਾਂ ਚੰਗੀ ਤਰ੍ਹਾਂ ਗਾੜ੍ਹਾ ਕਰ ਲਿਆ ਤੇ 1 ਤੋਂ 2 ਚਮਚੇ ਇਹਦੇ ਵਿੱਚ ਆਪਾਂ ਨਾਰੀਅਲ ਦਾ ਤੇਲ ਜਿਹੜਾ ਉਹ ਵੀ ਮਿਕਸ ਕਰ ਲੈਂਦੇ ਆ। ਤੇ ਹੁਣ ਤੁਸੀਂ ਦੇਖੋਗੇ ਨਾਰੀਅਲ ਤੇਲ ਮਿਕਸ ਕਰਨ ਤੋਂ ਬਾਅਦ ਇਹਦਾ ਕਲਰ ਤੁਸੀਂ ਦੇਖੋ ਕਿੱਡਾ ਘੈਂਟ ਬਣਦਾ ਇਹਦਾ, ਬਿਲਕੁਲ ਲਿਪਸਟਿਕ ਮਾਰਕੀਟ ਵਾਲੀ ਹੁੰਦੀ ਜਿਹੜੀ, ਉਹਦੇ ਤਰ੍ਹਾਂ ਇਹ ਬਣ ਜੂਗੀ ਤੇ ਨੈਚੁਰਲ ਬਣੂਗੀ, ਕਲਰ ਵੀ ਨੈਚੁਰਲ ਆਊਗਾ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਚੰਗੀ ਤਰ੍ਹਾਂ ਕੁਆਲਿਟੀ ਦੀ ਵੈਸਲੀਨ ਮਿਕਸ। ਵੈਸਲੀਨ ਤੁਸੀਂ ਘੱਟ ਵੱਧ ਕਰ ਸਕਦੇ ਹੋ, ਜੇ ਹਿਸਾਬ ਨਾਲ ਤੁਸੀਂ ਕਲਰ ਬਣਾਉਣਾ, ਜੇ ਗੂੜ੍ਹਾ ਬਣਾਉਣਾ, ਫਿੱਕਾ ਬਣਾਉਣਾ, ਉਸ ਹਿਸਾਬ ਨਾਲ ਤੁਸੀਂ ਇਹਦੀ ਵੈਸਲੀਨ ਦੀ ਵੱਧ ਘੱਟ ਜਿਹੜੀ ਵਰਤੋਂ ਕਰ ਸਕਦੇ ਹੋ। ਵੈਸਲੀਨ ਬੁੱਲ੍ਹਾਂ ਨੂੰ ਫਟਣ ਨਹੀਂ ਦਿੰਦੀ ਤੇ ਨਾ ਹੀ ਸਿੱਕਰੀ ਆਉਣ ਦਿੰਦੀ, ਬਹੁਤ ਵਧੀਆ। ਇੱਕ ਕਟੋਰੀ ਦੇ ਵਿੱਚ ਤੁਸੀਂ ਇਹਨੂੰ ਕੱਢ ਲੈਣਾ ਤੇ ਸਟੋਰ ਕਰਕੇ ਰੱਖ ਲੈਣਾ। ਤੇ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਣਾ ਵੀ ਇਹ ਲਾ ਕੇ ਵੀ ਇਹਦਾ ਕਲਰ ਬਹੁਤ ਵਧੀਆ ਬਣੂਗਾ ਤੇ ਤੁਸੀਂ ਵਾਰ-ਵਾਰ ਬਣਾ ਕੇ ਲਾਓਗੇ, ਬੱਚੇ ਵੀ ਲਾ ਸਕਦੇ ਆ ਤੇ ਆਪਣੀਆਂ ਭੈਣਾਂ ਵੀ ਲਾ ਸਕਦੇ ਆ ਤੇ ਭਰਾ ਵੀ ਇਹਨੂੰ ਲਾ ਸਕਦੇ ਆ। ਲਿਪ ਗਾਰਡ ਦਾ ਕੰਮ ਵੀ ਦਿੰਦੇ ਆ, ਇਹ ਬਹੁਤ ਵਧੀਆ ਚੀਜ਼ ਆ। ਤੁਸੀਂ ਦੇਖੋਗੇ, ਨੇੜੇ ਕਰਕੇ ਕੈਮਰਾ ਦਿਖਾਓ ਭੈਣ ਭਰਾਵਾਂ ਨੂੰ ਵੀ ਕਲਰ ਜਿਹੜਾ ਕਿੰਨਾ ਘੈਂਟ ਬਣ ਗਿਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ।